ਲਓ ਜੀ, ਸਾਡੇ ਨੌਜਵਾਨ, ਇਹ ਮਾਝੇ ਵਾਲੇ ਵੀਰ ਨੇ ਨੌਜਵਾਨ, ਜਿਹੜੇ ਹਰ ਸਾਲ ਹੀ ਆਉਂਦੇ ਨੇ ਔਰ ਲਗਾਤਾਰ ਕਹਿੰਦੇ ਕਿ ਪੰਜ ਸਾਲ ਹੋ ਗਏ ਆ, ਔਰ ਇਹ ਮੇਰੇ ਵੀਰ ਦੁੱਧ ਦੇ ਲੰਗਰਾਂ ਦੀ ਸੇਵਾ ਕਰਦੇ ਆ। ਦੇਖੋ, ਅ ਲੈਚੀਆਂ ਵਾਲਾ ਦੁੱਧ, ਬਦਾਮਾਂ ਵਾਲੇ ਦੁੱਧ ਦੀ ਸੇਵਾ ਕਰਦੇ ਆ ਔਰ ਵੀਹ ਤਰੀਕ ਦੇ ਆਏ ਨੇ ਔਰ ਅੱਜ ਸਤਾਈ ਤਰੀਕ ਹੋ ਚੁੱਕੀ ਆ ਔਰ ਲਗਾਤਾਰ ਕੀ ਰੋਜ਼ ਦੁੱਧ ਦੀ ਸੇਵਾ ਜਿਹੜੀ ਆ ਉਹ ਮੇਰੇ ਵੀਰ ਕਰਦੇ ਨੇ। ਇਹ ਸਾਰੇ ਨੌਜਵਾਨ ਨੇ ਮਾਝੇ ਦੇ, ਗੁਰਦਾਸਪੁਰ ਏਰੀਆ ਇਹਨਾਂ ਦਾ, ਵੱਖ-ਵੱਖ ਪਿੰਡਾਂ ਤੋਂ ਇਹ ਨੌਜਵਾਨ ਵੀਰ ਇਕੱਠੇ ਹੋਏ ਨੇ ਔਰ ਇੱਧਰ ਨਾਲ ਦੁੱਧ ਦੀ ਸੇਵਾ ਚੱਲਦੀ ਆ, ਨਾਲ ਨਾਲ ਇੱਧਰ ਦੁੱਧ ਕੱਢਦਾ ਔਰ ਇਹ ਦੇਖ ਸਕਦੇ ਹੋ ਤੁਸੀਂ ਲੈਚੀਆਂ ਬਦਾਮਾਂ ਵਾਲਾ ਦੁੱਧ ਆ, ਮੇਰੇ ਵੀਰ ਸੇਵਾ ਕਰਦੇ ਆ ਔਰ ਇਹ ਸਾਰੀ ਸੰਗਤ ਸਾਰੀ ਸੰਗਤ ਨੂੰ ਇਹ ਸੇਵਾ ਬੜੀ ਸ਼ਰਧਾ ਦੇ ਨਾਲ ਇਹ ਵਰਤਾਉਂਦੀ ਹੈ ਦੁੱਧ ਦੀ ਸੇਵਾ, ਕਿਉਂਕਿ ਇਹ ਸਾਡੇ ਨੌਜਵਾਨ ਵੀਰ ਆ। ਆ ਨੌਜਵਾਨ ਵੀਰਾਂ ਨੇ ਅੱਜ ਵੀਹ ਤਰੀਕ ਦੇ ਹੋਏ ਆ ਇੱਥੇ ਆਏ ਨੇ, ਵੀਹ ਤਰੀਕ ਤੋਂ ਨੌਜਵਾਨ ਵੀਰ ਆਏ ਨੇ, ਅੱਜ ਸਤਾਈ ਤਰੀਕ ਹੋ ਚੱਲੀ ਆ ਔਰ ਲਗਾਤਾਰ ਇਸੇ ਤਰੀਕੇ ਦੇ ਨਾਲ ਇੱਕ ਹਫ਼ਤਾ ਪੂਰੇ ਦੁੱਧ ਦੀ ਸੇਵਾ ਕਰਦੇ ਆ। ਮੇਰੇ ਵੀਰ ਹਰ ਸਾਲ ਆਉਂਦੇ ਨੇ ਔਰ ਲਗਾਤਾਰ ਕਹਿੰਦੇ ਕਿ ਸਾਨੂੰ ਪੰਜ ਸਾਲ ਹੋ ਗਏ ਆ, ਆਪਣੀ ਟਰਾਲੀਆਂ ਟਰੈਕਟਰ ਲੈ ਕੇ ਇੱਥੇ ਖੜਾ ਦਿੰਦੇ ਨੇ, ਟਰਾਲੀਆਂ ਨਾਲ ਨੇ ਔਰ ਐਦਾਂ ਦੁੱਧ ਦੀ ਸੇਵਾ ਚੱਲਦੀ ਆ। ਵੀਰ ਹੁਣਾਂ ਦੇ ਨਾਲ ਗੱਲਬਾਤ ਕਰਦੇ ਆ। ਵੀਰ, ਕੀ ਹਾਲ ਚਾਲ ਜੀ, ਠੀਕ ਹੋ?
ਵਧੀਆ ਵਧੀਆ ਵੀਰ ਜੀ।
ਕਿੱਥੋਂ ਆਏ ਹੋ?
ਵੀਰ ਜੀ ਆਪਾਂ ਬਟਾਲੇ ਲਾਗੋਂ ਆਏ, ਪਿੰਡ ਸਾਡਾ ਖਜਾਲਾ ਵਾ।
ਠੀਕ ਆ, ਬਟਾਲੇ ਲਾਗੋਂ ਆਏ ਹੋ।
ਤੇ ਬਾਕੀ ਆਪਣੇ ਭਰਾ ਕੋਈ ਬਟਾਲੇ ਤੋਂ ਆ, ਕੋਈ ਘੁਮਾਣਾ ਤੋਂ ਆ, ਕੋਈ ਕੁਝ ਵੀਰ ਆਪਣੇ ਬਾਹਰ ਵਾ ਐਨ ਆਰ ਆਈ।
ਹੂੰ ਹੂੰ ਅੱਛਾ, ਇਹ ਕਿੰਨੇ ਚਿਰ ਤੋਂ ਇੱਥੇ ਤੁਸੀਂ ਫਤਿਹਗੜ੍ਹ ਸਾਹਿਬ ਸੇਵਾ ਨਿਭਾ ਰਹੇ ਆ, ਕਿੰਨੇ ਦੇਰ ਤੋਂ ਆਉਣੇ?
ਹਾਂਜੀ, ਤਿੰਨ ਚਾਰ ਸਾਲ ਹੋ ਗਏ ਆਪਾਂ ਨੂੰ ਭਾਜੀ ਇੱਥੇ, ਤੇ ਇੱਕੀ ਤਰੀਕ ਦੇ ਆਪਾਂ ਆਏ ਆ, ਤੇ ਲਾ ਲਓ ਵੀ ਹਿਸਾਬ ਬਾਈ ਤਰੀਕ ਆਪਾਂ ਲੰਗਰ ਸਟਾਰਟ ਕੀਤਾ ਵਾ ਤੇ ਅੱਜ ਸਤਾਈ ਤਰੀਕ ਹੋ ਗਈ ਆ।
ਅੱਛਾ। ਹੂੰ
ਤੇ ਡੇਲੀ ਦਾ ਪੰਦਰਾਂ ਤੋਂ ਵੀਹ ਕੁਇੰਟਲ ਦੁੱਧ ਆਪਣਾ ਲੱਗ ਰਿਹਾ ਵਾ,
ਠੀਕ ਆ। ਅੱਛਾ, ਡੇਲੀ ਦਾ ਪੰਦਰਾਂ ਤੋਂ ਵੀਹ ਕੁਇੰਟਲ ਦੁੱਧ ਲੱਗ ਜਾਂਦਾ ਵਾ।
ਲੱਗ ਰਿਹਾ। ਹਾਂਜੀ ਹਾਂਜੀ, ਤਾਜ਼ਾ ਤਾਜ਼ਾ।
ਤੇ ਤਾਜ਼ਾ ਹੀ ਲੈ ਕੇ ਆਉਨੇ ਦੁੱਧ?
ਆਪਣੇ ਇੱਥੇ ਖੰਨੇ ਲਾਗੇ ਆਪਣੇ ਫਰੈਂਡ ਵਾ, ਉਹਨਾਂ ਦੇ ਦੋ ਤਿੰਨ ਫਾਰਮ ਆ, ਉੱਥੋਂ ਲਈਦਾ ਵਾ, ਕੁਝ ਵੇਰਕੇ ਤੋਂ ਲਈਦਾ ਵਾ, ਕੋਈ ਸੇਵਾ ਆ ਜਾਂਦੀ ਆ, ਮੰਨ ਲਓ ਪੰਜਾਹ ਕਿੱਲੋ ਆ ਗਈ, ਕਿਸੇ ਕੁਇੰਟਲ ਆ ਗਈ, ਕੀ ਮਤਲਬ ਇੰਨਾ ਆਪਣਾ ਡੇਲੀ ਦਾ ਲੱਗ ਰਿਹਾ ਵਾ।
ਹਾਂ ਹਾਂ। ਅੱਛਾ। ਹੂੰ ਠੀਕ ਆ, ਮਤਲਬ ਤਾਜ਼ਾ ਹੀ ਲਿਆਉਣਾ ਵਾ ਡੇਲੀ ਦਾ ਸਾਰਾ, ਆਣ ਕੇ ਫਾਰਮਾਂ ਤੋਂ ਲੱਗ ਜਾਂਦਾ ਪੰਦਰਾਂ ਤੋਂ ਵੀਹ ਕੁਇੰਟਲ।
ਤਾਜ਼ਾ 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 ਨਾ ਤਾਜ਼ਾ ਤਾਜ਼ਾ ਬਿਲਕੁਲ ਤਾਂ। ਹਾਂਜੀ, ਪੰਦਰਾਂ ਤੋਂ ਵੀਹ ਕੁਇੰਟਲ।
ਤੇ ਇਹ ਸਾਰੀ ਸੇਵਾ ਤੁਸੀਂ ਆਪ ਹੀ ਸਾਰੇ ਵੀਰ ਇਕੱਠੇ ਕਰਕੇ ਕਰਦੇ ਆ?
ਹਾਂਜੀ ਹਾਂਜੀ, ਸਾਰੇ ਵੀਰ, ਕੁਝ ਵੀਰ ਆਪਣੇ ਇੱਥੇ ਆ ਤੇ ਕੁਝ ਵੀਰ ਆਪਣੇ ਬਾਹਰ ਐਨ ਆਰ ਆਈ, ਉਹ ਸੰਯੋਗ ਦੇ ਨਾਲ ਸਾਰਾ ਮਤਲਬ ਆਪਣਾ ਲੰਗਰ ਚੱਲਦਾ ਵਾ।
ਹਾਂ। ਅੱਛਾ। ਹੂੰ ਠੀਕ ਆ।
ਹਾਂਜੀ,
ਤੇ ਇੱਥੇ ਤੁਸੀਂ ਕਿੰਨੇ ਕ ਜਾਣੇ ਆਉਂਦੇ ਹੋ ਉਦਾਂ ਨੌਜਵਾਨ ਜਿਹੜੇ?
ਮੰਨ ਲਓ ਲਾ ਲਓ ਕਿ ਆਪਾਂ ਮਤਲਬ ਵੀਹ ਕੁ ਜਾਣੇ ਹੁੰਦੇ ਆ, ਤੇ ਬਾਕੀ ਕੋਈ ਕੋਈ ਚੱਲ ਜਾਂਦੇ ਆ, ਕੁਝ ਆ ਜਾਂਦੇ ਆ ਸੇਵਾ ਕਰਨ, ਜਿੱਦਾਂ ਕਿ ਆਪਣੇ ਫਰੈਂਡ ਆਪਣੇ ਜਿੱਦਾਂ ਹੈਗੇ ਆ।
ਹੂੰ ਠੀਕ ਆ, ਠੀਕ ਆ। ਉਦਾਂ ਤੁਸੀਂ ਵੀਹ ਤਰੀਕ ਤੋਂ ਆਣ ਕੇ ਤੇ ਇੱਕੀ ਤੋਂ ਲੰਗਰ ਸਟਾਰਟ ਕਰ ਦਿੰਦੇ ਆ, ਦਿਨੇ ਲਗਾਤਾਰ ਇਦਾਂ ਹੀ ਚੱਲਦਾ ਨਾਨ ਸਟਾਪ?
ਹਾਂਜੀ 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 ਲੰਗਰ ਸਟਾਰਟ ਕਰ ਦਿੰਦੇ ਲਗਾਤਾਰ। ਹਾਂਜੀ, ਆਪਾਂ ਚਾਰ ਵਜੇ ਤੋਂ ਸ਼ੁਰੂ ਕਰ ਦਿੰਦੇ ਆ ਸਵੇਰੇ ਸੁੱਖਤੇ, ਤੇ ਰਾਤ ਨੂੰ ਅੱਠ ਵਜੇ ਸਮਾਪਤੀ ਕਰੀਦੀ ਹੈ।
ਠੀਕ ਹੈ। ਸਵੇਰੇ ਚਾਰ ਵਜੇ ਸਵਖਤੇ ਸਟਾਰਟ ਕਰ ਦੇਣਾ ਲੰਗਰ।
ਹਾਂਜੀ, ਸੁੱਖ ਤੇ ਸ਼ੁਰੂ।
ਠੀਕ ਆ। ਤੇ ਗੁਰਵਿੰਦਰ ਵੀਰ ਵੀ ਆ ਸਾਡੇ, ਵੀ ਨਾਲ ਹੀ ਆਉਂਦੇ ਇਹਨਾਂ ਦੇ, ਲਗਾਤਾਰ ਚੱਲਦੇ ਆ, ਦੁੱਧ ਦੀ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਆ। ਦੇਖ ਸਕਦੇ ਹੋ ਤੁਸੀਂ ਦੁੱਧ ਕਾੜਿਆ ਜਾ ਰਿਹਾ ਔਰ ਲਗਾਤਾਰ ਸੰਗਤ ਨੂੰ ਵਰਤਾਇਆ ਜਾ ਰਿਹਾ। ਵੀਰ ਕਹਿੰਦਾ ਕਿ ਸਵੇਰੇ ਚਾਰ ਵਜੇ ਹੀ ਸ਼ੁਰੂ ਕਰ ਦਿੰਨੇ ਆ, ਸਵੇਰੇ ਚਾਰ ਵਜੇ ਤੋਂ ਲੰਗਰ ਸ਼ੁਰੂ ਹੋ ਜਾਂਦਾ ਦੁੱਧ ਦਾ, ਬਦਾਮਾਂ ਵਾਲਾ, ਲੈਚੀਆਂ ਵਾਲਾ, ਔਰ ਰਾਤ ਦੇ ਅੱਠ ਵਜੇ ਤੱਕ ਇਦਾਂ ਹੀ ਚੱਲਦਾ ਵਾ। ਸੋ ਇਹ ਮੇਰੇ ਵੀਰ ਸਿਰ ਝੁਕਦਾ ਹੈ ਸਾਡਾ ਕੁਰਬਾਨੀ ਨੂੰ, ਸਾਡੇ ਦਸਮ ਪਿਤਾ ਨੇ ਜਿਹੜੀ ਕੁਰਬਾਨੀ ਦਿੱਤੀ ਹੈ, ਪੂਰਾ ਪਰਿਵਾਰ ਵਾਰ ਦਿੱਤਾ ਹੈ।
ਮੈਨੂੰ ਇੱਥੇ ਗੱਲ ਯਾਦ ਆਉਂਦੀ ਹੈ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤਾਂ ਇਹਨਾਂ ਵੀਰਾਂ ਵਰਗੇ ਹੀ ਹੈ ਉਹ ਜਿਨ੍ਹਾਂ ਦੇ ਕਰਕੇ ਸਾਡੇ ਦਸਮ ਪਿਤਾ ਨੇ ਆਪਣਾ ਪੂਰਾ ਪਰਿਵਾਰ ਵਾਰਿਆ, ਪੂਰਾ ਸਰਬੰਸ ਵਾਰ ਦਿੱਤਾ। ਸੋ ਇਹ ਨੌਜਵਾਨ ਵੀਰ ਅਜੇ ਵੀ ਸੇਵਾ ਇਸੇ ਭਾਵਨਾ ਦੇ ਨਾਲ ਇੱਥੇ ਆਣ ਕੇ ਕਰਦੇ ਨੇ। ਸੋ ਲਗਾਤਾਰ ਇਦਾਂ ਹੀ ਦੁੱਧ ਦੇ ਗੱਪੇ ਇਹ ਲਗਾਤਾਰ ਜਿਹੜੇ ਮੇਰੇ ਵੀਰ ਚਲਾਉਂਦੇ ਨੇ। ਸੋ ਸਪੋਰਟ ਕਰਨੀ ਜ਼ਰੂਰ ਬਣਦੀ ਆ ਮੇਰੇ ਵੀਰ, ਇਦਾਂ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਹਨਾਂ ਵੀਰਾਂ ਦਾ ਵੀ ਹੌਸਲਾ ਵੱਧ ਸਕੇ, ਇਦਾਂ ਦੇ ਹੋਰ ਲੋਕ ਵੀਰ ਜਿਹੜੇ ਆ ਨਾ ਉਹ ਜਾਗਰੂਕ ਹੋ ਸਕਣ। ਇੱਧਰ ਤੁਸੀਂ ਦੇਖ ਹੀ ਸਕਦੇ ਹੋ ਟਰਾਲੀਆਂ ਨਿਕਲ ਰਹੀਆਂ ਨੇ ਲਗਾਤਾਰ, ਕਿਉਂਕਿ ਅੱਜ ਸਤਾਈ ਤਰੀਕ ਹੋ ਗਈ, ਅੱਜ ਸ਼ਹੀਦੀ ਦਿਹਾੜਾ ਔਰ ਇਸ ਤਰੀਕੇ ਦੇ ਨਾਲ ਇਹ ਦੁੱਧ ਦੀ ਸੇਵਾ ਜਿਹੜੀ ਆ ਉਹ ਮੇਰੇ ਵੀਰ ਲਗਾਤਾਰ ਕਰਦੇ ਨੇ। ਸੋ ਸ਼ੇਅਰ ਕਰਕੇ ਜਰੂਰ ਇਹਨਾਂ ਦਾ ਵੀ ਆਪਾਂ ਹੌਸਲਾ ਵਧਾਈਏ ਤਾਂ ਜੋ ਸਾਡੇ ਵੀਰ ਨੌਜਵਾਨ ਜਿਹੜੇ ਉਹ ਅੱਗੇ ਆ ਸਕਣ ਔਰ ਇਦਾਂ ਹੀ ਕੌਮ ਦੇ ਨਾਲ ਆਪਣੀ ਸਿੱਖੀ ਇਤਿਹਾਸ ਦੇ ਨਾਲ ਜੁੜ ਸਕਣ।